ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਮਾਣੋ ਚਾਹਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਤੇ ਵੀਰ ਮਲਕੀਤ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਵੀ ਦੋ ਤਿੰਨ ਵੀਡੀਓ ਪਾਈਆਂ ਸੀਗੀਆਂ, ਘਰ ਦੇ ਘਰੇਲੂ ਪਸ਼ੂ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਜਿੰਨੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਇੱਕ ਵਾਰੀ ਮੋਟੇ ਤੇ ਬਿਲਕੁਲ ਸ਼ਾਰਟ ਦੇ ਵਿੱਚ ਡਿਟੇਲ ਸਾਂਝੀ ਕਰ ਦਿੰਦੇ ਆ, ਬਾਕੀ ਪੂਰੀ ਕੰਪਲੀਟ ਵੀਡੀਓ ਉਹ ਤੁਸੀਂ ਦੇਖ ਲਿਓ, ਠੀਕ ਹੈ ਜੀ। ਦੋ ਵਹਿੜਾਂ ਤੁਹਾਨੂੰ ਦਿਖਾ ਦਾਂਗੇ, ਇੱਕ ਜਰਸੀ ਅੰਗ ਦੇ ਵਿੱਚ ਦੋਸਤੋ ਤੁਸੀਂ ਵਹਿੜ ਦੇਖ ਰਹੇ ਜੇ ਤੇ ਇੱਕ ਐਚ ਐਫ ਬਰੀਡ ਦੇ ਵਿੱਚ ਵਹਿੜ ਆ, ਠੀਕ ਹੈ ਜੀ। ਤੇ ਪਹਿਲਾ ਸੂਆ ਹੀ ਵੱਛੀ ਨੇ ਸੂਣਾ, ਗੱਭਣ ਵੱਛੀ ਆ। ਸੋ ਕਿੰਨੇ ਸਮੇਂ ਦੀ ਗੱਭਣ ਆ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਆ ਦੋਸਤੋ, ਅੱਗੇ ਚੰਗੇ ਸੀਮਨ ਤੋਂ ਬਣੀਆਂ ਨੇ। ਸੋ ਸੀਮਨ ਸਟਰਾ ਵੀ ਤੁਹਾਨੂੰ ਪੂਰੀ ਆਪਾਂ ਤਸੱਲੀ ਦੇ ਨਾਲ ਦਿਖਾ ਦਾਂਗੇ ਕਿਸ ਕਿਸ ਸੀਮਨ ਤੋਂ ਅੱਗੇ ਗੱਭਣ ਆ। ਇੱਕ ਇਧਰਲੇ ਪਾਸੇ ਦੋਸਤੋ ਇੱਕ ਅਫਸਰ ਝੋਟੀ ਜਿਹੜੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਬਹੁਤ ਪਿਆਰੀ ਕੱਟੀ ਆ, ਇੱਕ ਰੰਗ ਬਿਲਕੁਲ ਬਲੈਕ ਆ, ਜੈਡ ਬਲੈਕ ਆ, ਠੀਕ ਆ ਜੀ। ਤੇ ਇਹ ਤਿੰਨ ਨਗ ਨੇ ਵੀਰ ਮਲਕੀਤ ਦੇ ਕੋਲ, ਤਿੰਨੇ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਬਾਕੀ ਵੀਡੀਓ ਅੱਗੇ ਹੋਰ ਨਵੇਂ ਫਾਰਮਰ ਵੀਰਾਂ ਤੱਕ ਵੱਧ ਤੋਂ ਵੱਧ ਜਿਹੜਾ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਸੋ ਡਾਲੇ ਕੇ ਪਿੰਡ ਬਿਲਕੁਲ ਲਾਗੇ ਆ ਦੋਸਤੋ, ਤੇ ਜੇਕਰ ਆਪਾਂ ਦੋਸਤੋ ਤਰਨਤਾਰਨ ਸਾਹਿਬ ਤੋਂ ਦੂਰੀ ਦੀ ਗੱਲ ਕਰੀਏ, ਕੋਈ ਅੱਠ ਤੋਂ ਦਸ ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਮਾਣੋ ਚਾਹਲ ਦੀ। ਅੱਜ ਤਰੀਕ ਅਠਾਈ ਆ, ਕੱਲ ਦੋਸਤੋ ਉਨੱਤੀ ਜੁਲਾਈ ਨੂੰ ਮਾਰਨਿੰਗ ਨੌ ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਐਨੀਮਲ ਚੰਗੇ ਹੁੰਦੇ ਆ ਦੋਸਤੋ। ਬਾਕੀ ਆਓ ਕਰਦੇ ਆ ਗੱਲਬਾਤ ਵੀਰ ਮਲਕੀਤ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਮਲਕੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ?
ਵਧੀਆ ਜੀ, ਠੀਕ ਹੈ।
ਵੀ ਮਲਕੀਤ ਪਹਿਲੀ ਵਾਰੀ ਦਰਸ਼ਨ ਮੇਲੇ ਹੋਏ ਆ। ਚਲੋ ਪਹਿਲਾਂ ਵੀਡੀਓ ਆਪਾਂ ਕਾਫੀ ਪਾਈਆਂ ਨੇ ਇਥੋਂ, ਤੇ ਡਿਊਟੀ ਡੈਡੀ ਦਾ ਕੰਮ ਤੁਹਾਡਾ ਵੀ ਸ਼ਾਇਦ, ਤੇ ਟਾਕਰੇ ਨਹੀਂ ਹੁੰਦੇ ਰਹੇ, ਅੱਜ ਫਿਰ ਸੰਡੇ ਕਰਕੇ ਛੁੱਟੀ ਸੀਗੀ।
ਹਾਂਜੀ। ਹਾਂਜੀ ਸਰ, ਹਾਂਜੀ।
ਠੀਕ ਹੈ। ਤੇ ਅੱਛਾ ਮਲਕੀਤ, ਵਿੱਚ ਵਿਚਾਲੇ ਕਿਤੇ ਵਪਾਰ ਦਾ ਕੰਮ ਵੀ ਸ਼ੁਰੂ ਕੀਤਾ ਸੀ ਜਾਂ ਫਿਰ ਲੋੜ ਨਹੀਂ ਪਈ ਘਰੇ?
ਨਹੀਂ, ਇਦਾਂ ਹੀ ਘਰੇਲੂ ਹੀ ਪਸ਼ੂ ਆ, ਲੈ ਆਈਦਾ, ਫਿਰ ਦੁੱਧ ਦੁੱਧ ਚੋਈਦਾ ਜਦੋਂ, ਇਦਾਂ ਵੈਸੇ ਵੇਚ ਦਈਦਾ।
ਠੀਕ ਆ ਜੀ।
ਇਹਦੇ ਜੀ ਸੱਤ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਸੱਤ ਅਗਸਤ ਨੂੰ।
ਸੱਤ ਅਗਸਤ ਨੂੰ, ਠੀਕ ਹੈ ਜੀ।
ਹਾਂਜੀ।
ਬਾਕੀ ਆ ਗਿਆ ਸਮਾਂ ਨੇੜੇ ਹੈ।
ਹਾਂਜੀ।
ਤੇ ਇੱਕ ਵਾਰੀ ਸ਼ਾਰਟਲੀ ਇੱਧਰ ਸ਼ਾਰਟ ਦੇ ਵਿੱਚ ਮਲਕੀਤ, ਇੱਕ ਵਾਰੀ ਆ ਵੀ ਜਿਹੜੀ ਵੱਛੀ ਆਪਣੇ ਕੋਲ, ਇਹ ਕਿਵੇਂ ਖੀਰੀ ਹੈ, ਦੋਂਦੀ ਆ?
ਇਹ ਚੌਗੀ ਆ ਜੀ।
ਚੌਕੀ ਆ।
ਹਾਂਜੀ।
ਚੌਕ ਦੇ ਕਰ ਗਈ ਬਰਾਬਰ।
ਹਾਂਜੀ।
ਤਾਂ ਤੁਸੀਂ ਇੱਕ ਸੈਕਿੰਡ ਨੰਬਰ ਤੇ ਆ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਸੋ ਪਹਿਲਾ ਸੂਆ ਇਸ ਵੱਛੀ ਨੇ ਸੂਣਾ, ਚਾਰ ਦੰਦ ਮੂੰਹੋਂ ਆ, ਤੇ ਕਿੰਨੇ ਕੁ ਮਹੀਨੇ ਦੀ ਗੱਭਣ ਆ?
ਇਹ ਜੀ ਦੋ ਮਹੀਨਿਆਂ ਦੀ ਗੱਭਣ ਆ।
ਹਾਂਜੀ।
ਆਪ ਇਹ ਹੈਗੀ ਆ ਡੈਨਮਾਰਕ ਦੀ।
ਆਪ ਡੈਨਮਾਰਕ ਸੀਮਨ ਦੀ ਆ,
ਹਾਂਜੀ, ਤੇ ਇਹਨੂੰ ਅੱਗੇ ਲੱਗਾ ਵਾ ਬਲੈਕ ਪੈਂਥਰ।
Black panther.
ਹਾਂਜੀ।
ਇਹ ਸਾਰ ਸੀਮਨ ਬੈਂਕ ਤੋਂ?
ਹਾਂਜੀ, ਹਿਸਾਰ ਸੀਮਨ ਬੈਂਕ।
ਠੀਕ ਹੈ ਜੀ। ਲਓ ਦੋਸਤੋ, ਇਹ ਮੋਟੇ ਤੌਰ ਤੇ ਜਿਹੜੀ ਇੱਕ ਡਿਟੇਲ ਸੀਗੀ, ਬਾਕੀ ਫੁੱਲ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਮਿਲਦੀ ਜਾਊਗੀ, ਠੀਕ ਹੈ ਜੀ। ਜਿਵੇਂ ਜਿਵੇਂ ਆਪਾਂ ਪਸ਼ੂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਸੋ ਇੱਕ ਅਫਸਰ ਝੋਟੀ ਆ, ਬਹੁਤ ਲਾਈਕ ਕਰਨਗੇ ਵੀਰ, ਬਿਲਕੁਲ ਛੋਟੀ ਸਿੰਗੀ ਆ, ਜਿਵੇਂ ਇੱਕ ਮੋਹਰਾ ਬਰੀਡ ਦੇ ਵਿੱਚ ਆਪਾਂ ਝੋਟੀਆਂ ਦੇਖਦੇ ਹਾਂ, ਕੱਟੀਆਂ ਦੇਖਦੇ ਹਾਂ, ਛੋਟੀ ਸਿੰਗੀ ਦੇ ਵਿੱਚ ਪਤਲਾ ਸਿੰਗ, ਤੇ ਬਹੁਤ ਸ਼ਾਨਦਾਰ ਕੁਆਲਿਟੀ ਦਿਖਾਵਾਂਗੇ ਤੁਹਾਨੂੰ ਆਪਾਂ ਲਾਸਟ ਦੇ ਵਿੱਚ। ਸੋ ਸਟਾਰਟਿੰਗ ਜਿਹੜੀ ਹੈ ਦੋਸਤੋ, ਸ਼ੁਰੂਆਤ ਆ ਇਧਰੋਂ ਆਪਾਂ ਕਰ ਲੈਂਦੇ ਆ ਵੈੜਾਂ ਤੋਂ, ਠੀਕ ਆ। ਲੈ ਵੀ ਵੀਰ ਮਲਕੀਤ, ਸ਼ੁਰੂਆਤ ਇੱਥੋਂ ਕਰ ਲੈਂਦੇ ਆ ਜਰਸੀ ਬਰੀਡ ਦੀ ਇਸ ਵੈੜ ਤੋਂ।
ਹਾਂਜੀ।
ਤੇ ਸੂਆ ਕਿੰਨਵਾਂ ਹੁਣ ਸੂੰਦੀ ਫਿਰ ਗਾ?
ਇਹ ਤੀਜੇ ਸੂਏ ਸੂਣਾ ਜੀ।
ਤੀਜਾ ਸੂਆ। ਤੇ ਜਿੱਦਾਂ ਆਪਾਂ ਚਲੋ ਵੀਰਾਂ ਨੂੰ ਦੱਸਿਆ ਹੀ ਆ ਵੀ ਦੂਜੇ ਸੂਬੇ ਜਾਂ ਪਹਿਲੇ ਸੂਬੇ ਵੀ ਆਪਾਂ ਚੋਈ ਆ ਕਿ ਦੂਜੇ ਸੂਬੇ ਲਿਆਂਦੀ?
ਨਹੀਂ, ਆਪਾਂ ਦੂਜੇ ਸੂਏ ਲਿਆਂਦੀ ਸੀਗੀ।
ਠੀਕ ਆ ਜੀ। ਤੇ ਕਿੰਨਾ ਕੁ ਹਾਈਐਸਟ ਜੇ ਆਪਾਂ ਮਿਲਕ ਦੀ ਗੱਲ ਕਰੀਏ, ਘੱਟੋ ਘੱਟ ਕਿੰਨਾ ਕੁ ਪੀਕ ਤੇ ਚਵਾਤਾ ਸੀ?
ਇਹਨੇ ਪੱਚੀ ਕਿਲੋ ਚਵਾਤਾ ਜੀ।
ਪੱਚੀ।
ਹਾਂਜੀ
ਠੀਕ ਹੈ ਜੀ। ਤੇ ਦੁੱਧ ਵੀ ਚੰਗਾ ਖਾਸਾ, ਪੱਚੀ ਕਿਲੋ ਦੁੱਧ ਵੀ ਬਹੁਤ ਹੁੰਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੋਸਤੋ ਚੰਗੇ ਮਿਲਕ ਵਾਲੀ ਵਹਿੜ ਆ, ਸੋ ਜਰਸੀ ਅੰਗ ਦੇ ਵਿੱਚ ਆ।
ਦਸ ਦਿਨ ਦੀ ਕੱਚੀ ਆ ਜੀ ਹਲੇ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਜਰਸੀ ਸੈਗ ਕਿੰਨੇ? ਇੱਕੀ ਜ਼ੀਰੋ ਪੈਂਤੀ ਤੋਂ ਗੱਭਣ।
ਜਰਸੀ ਸੈਗ ਦਾ ਜੇ ਇਹਨੂੰ ਲੱਗਿਆ ਜੀ ਇੱਕੀ ਜ਼ੀਰੋ ਪੈਂਤੀ।
ਠੀਕ ਆ, ਦਿਖਾ ਦਿਓ ਸਟਰਾ ਜੀ। ਤਾਂ ਦੋਸਤੋ ਇੱਕ ਵਾਰੀ ਸਟਰਾ ਆਪਾਂ ਤੁਹਾਨੂੰ ਬਿਲਕੁਲ ਦਿਖਾ ਦਿੰਦੇ ਹਾਂ। ਠੀਕ ਹੈ ਜੀ, ਆਹ ਤੁਸੀਂ ਨੋਟ ਕਰ ਲਓ। ਠੀਕ ਹੈ ਜੀ। ਸੋ ਜਿਹੜੀ ਇਹ ਸਟਰਾ ਦੋਸਤੋ ਇਹ ਵੀਰ ਦੇ ਕੋਲੇ ਅਵੇਲੇਬਲ ਆ। ਸੋ ਕਿਸੇ ਵੀਰ ਨੇ ਖਰੀਦਦਾਰੀ ਜਦੋਂ ਕਰਨੀ ਆ, ਤੁਸੀਂ ਵੈੜ ਖਰੀਦਣੀ ਆ, ਸੌਦਾ ਕਰਦੇ ਹੋ ਤੇ ਖਰੀਦਦੇ ਹੋ, ਬਿਲਕੁਲ ਨਾਲ ਤੁਹਾਨੂੰ ਸਟਰਾ ਵੀ ਦਿੱਤੀ ਜਾਊਗੀ। ਠੀਕ ਹੈ ਜੀ। ਗਾਂ ਬਿਲਕੁਲ ਅੱਗੇ ਕਿਸੇ ਵੀਰ ਨੂੰ ਵਿਸ਼ਵਾਸ ਹੋ ਜੇ ਵੀ ਵਾਕਈ ਇਸੇ ਸੀਮਨ ਦਾ ਜਿਹੜਾ ਬੱਚਾ ਨੈਕਟ ਇਹਦੇ ਵਿੱਚੋਂ ਆਇਆ। ਠੀਕ ਹੈ। ਤੇ ਤੀਜਾ ਸੂਆ ਤੇ ਪੰਜ ਅਗਸਤ ਨੂੰ ਦਿਨ ਪੂਰੇ ਆ ਜੀ, ਸੱਤ ਅਗਸਤ ਨੂੰ।
ਸੱਤ ਨੂੰ ਜੀ। ਹਾਂਜੀ।
ਠੀਕ ਹੈ ਜੀ, ਸੱਤ ਅਗਸਤ ਨੂੰ ਦੋਸਤੋ ਦਿਨ ਪੂਰੇ ਆ। ਤੇ ਅੱਗੇ ਚੰਗੇ ਸੀਮਨ ਤੋਂ ਗੱਭਣ ਆ ਤੇ ਉਮੀਦ ਕਰਦੇ ਦੋਸਤੋ ਜੇਕਰ ਕਰਮਾਂ ਵਾਲੀ ਵੱਛੀ ਦੇ ਜਾਂਦੀ ਹੈ, ਉਹ ਵੀ ਅੱਗੇ ਵਾਧੇ ਦਾ ਸੌਦਾ ਚੰਗੇ ਸੀਮਨ ਵਾਲੀ ਤਾਂ ਕਿਸੇ ਵੀਰ ਦੇ ਘਰੇ ਬਰੀਡ ਬਣ ਜਾਊਗੀ। ਸੋ ਪੱਚੀ ਲੀਟਰ ਵੀਰ ਦੱਸ ਰਿਹਾ ਵੀ ਪੱਚੀ ਲੀਟਰ ਮਿਲਕਿੰਗ ਜਿਹੜੀ ਇਹਨੇ ਕਰਵਾਈ ਆ ਦੂਜੇ ਸੂਬੇ ਦੇ ਵਿੱਚ। ਸੋ ਦੂਜੇ ਸੂਬੇ ਲੈ ਕੇ ਆਏ ਸੀਗੇ ਤੇ ਫਿਲਹਾਲ ਹੁਣ ਤੀਜਾ ਸੂਬਾ ਇਸ ਵੈੜ ਨੇ ਸੂਣਾ ਹੈ ਅੱਗੇ। ਆਹ ਦੇਖੋ। ਬਾਕੀ ਮਲਕੀਤ ਕਿਸੇ ਤਰ੍ਹਾਂ ਦੀ ਬਾਕੀ ਡਰਾਈ ਕੀਤੀ ਨੂੰ ਅੱਜ ਕਿੰਨਾ ਸਮਾਂ ਹੋ ਗਿਆ ਛੱਡੀ ਨੂੰ ਦੁੱਧੋਂ?
ਇਹਨੂੰ ਕੁੱਲ ਮਿਲਾ ਕੇ ਹੋ ਗਿਆ ਜੀ ਤਕਰੀਬਨ ਤਿੰਨ ਕੁ ਮਹੀਨੇ ਛੱਡੀ ਨੂੰ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਤਿੰਨ ਕੁ ਮੰਥ ਵੈਸੇ ਵੀ ਚਲੋ ਪਸ਼ੂ ਢਾਈ ਤੋਂ ਤਿੰਨ ਮਹੀਨੇ ਚਾਹੀਦਾ ਡਰਾਈ ਕਰਨਾ, ਤੇ ਤਿੰਨ ਕੁ ਮੰਥ ਹੋ ਗਿਆ ਸਮਾਂ ਇਹਨੂੰ ਬਿਲਕੁਲ ਛੱਡੀ ਨੂੰ ਦੁੱਧੋਂ। ਲਿਆਓ ਵੀ ਇੱਕ ਵਾਰੀ ਖੋਲ ਕੇ ਤੋਰ ਕੇ ਲੰਮਾ ਇੱਧਰ।
ਬਾਹਰ ਹੀ ਕੱਢ ਦਿਓ।
ਠੀਕ ਹੈ ਜੀ। ਸੋ ਦੋਸਤੋ ਇੱਕ ਵਾਰੀ ਲੰਬਾ ਤੋਰ ਕੇ ਆਪਾਂ ਦਿਖਾਉਣੇ ਆ ਤੁਹਾਨੂੰ। ਹਜੇ ਤਕਰੀਬਨ ਸੱਤ ਅਗਸਤ ਜੇਕਰ ਆਪਾਂ ਅੱਜ ਤੋਂ ਅੰਦਾਜ਼ਾ ਲਾਈਏ ਤਾਂ ਤਕਰੀਬਨ ਹਜੇ ਵੀ ਕੋਈ ਬਾਰਾਂ ਤੇਰਾਂ ਬਾਰਾਂ ਕੁ ਦਿਨ ਦਾ ਆਈਡੀਆ ਕੋਈ ਵੀਰ ਮੰਨ ਲਏ। ਠੀਕ ਹੈ ਜੀ, ਦਸ ਤੋਂ ਬਾਰਾਂ ਬਾਰਾਂ ਕੁ ਦਿਨ ਦਾ ਆਈਡੀਆ ਤੁਸੀਂ ਮੰਨ ਕੇ ਸੌਦਾ ਕਰ ਲਿਓ। ਕੱਦ ਵੱਡਾ, ਠੀਕ ਹੈ ਜੀ, ਜਿੱਦਾਂ ਕਿ ਆਪਾਂ ਨਾਰਮਲ ਪੰਜਾਬ ਵਾਲੀ ਜਰਸੀ ਵੇਖਦੇ ਹਾਂ ਵੱਡੇ ਕੱਦ ਵਿੱਚ ਆ। ਬਾਕੀ ਭਾਰਾ ਪੇਟ, ਵਜਨ ਲੋਡ ਪੂਰਾ। ਠੀਕ ਆ। ਤਾਂ ਥੱਲਿਓਂ ਦੋਸਤੋ ਵਹਿੜਾਂ ਦੀ ਜੇਕਰ ਗੱਲ ਕਰੀਏ ਕੋਈ ਪੰਜ ਚਾਰ ਦਿਨ ਜਦੋਂ ਕੋਈ ਇੱਕ ਦੋ ਦਿਨ ਵੀ ਰਹਿ ਜਾਣ ਜਾਂ ਪਸ਼ੂ ਸੂਣ ਤੋਂ ਬਾਅਦ ਵੀ ਵਹਿੜਾਂ ਉਵੇਂ ਉਵੇਂ ਬੰਨੀਆਂ ਸਟਾਰਟ ਹੋ ਜਾਂਦੀਆਂ ਨੇ। ਠੀਕ ਹੈ ਜੀ। ਤੇ ਕਈ ਬਣ ਕੇ ਸੂ ਕੇ ਵੀ ਪਸ਼ੂ ਜਿਹੜਾ ਦੋਸਤੋ ਵਧੇਰੇ ਬਣਦਾ। ਆਹ ਦੇਖੋ। ਅੱਛਾ ਮਲਕੀਤ, ਬਾਕੀ ਚਵਾਈ ਚਬੂਈ ਚਾਰੇ ਥਾਣ ਆਪਾਂ ਜਿਵੇਂ ਵੀ ਆਉਣਾ।
ਭਾਈ ਬਹੁਤ ਬਹੁਤ ਵਧੀਆ ਜੀ। ਅਗਲੇ ਨੇ ਟਿੱਪ ਕੇ ਵੇਖ ਲੈਣੀ, ਮੋਘੇ ਵਰਗੀ ਚਵਾਈ ਇਹਦੀ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਤੇ ਮਲਕੀਤ, ਵੈਸੇ ਚਲੋ ਤੁਸੀਂ ਪਿਛਲੇ ਸੂਏ ਸਾਂਭੀ ਆ, ਦੁੱਧ ਵੀ ਚੋਇਆ, ਕਿੰਨੀ ਕੁ ਫੈਟ ਫੂਟ ਰਹੀ ਇਹਦੀ?
ਇਹਦੀ ਜੀ ਫੈਟ ਆਉਂਦੀ ਰਹੀ ਆ ਛੇ ਜ਼ੀਰੋ ਪੰਜ ਨੌ ਪੰਜ ਅੱਠ।
ਅੱਛਾ ਜੀ, ਠੀਕ ਆ।
ਹਾਂਜੀ, ਬਕਾਇਦਾ ਆਪਾਂ ਡੇਅਰੀ ਤੇ ਦੁੱਧ ਪਾਉਂਦੇ ਰਹੇ ਆ ਤੇ।
ਉਹ ਤਾਂ ਫਿਰ ਡੇਲੀ ਦਾ ਪਤਾ ਲੱਗਦਾ ਰਹਿੰਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਦੋਸਤੋ ਛੇ ਜ਼ੀਰੋ ਫੈਟ ਵਾਲਾ ਦੁੱਧ, ਠੀਕ ਆ। ਤੇ ਬਾਕੀ ਚੰਗੀ ਆ ਵੈੜ, ਸੋਹਣੀ ਆ, ਸੋਹਣੇ ਕੱਦ ਕਾਠ ਦੇ ਵਿੱਚ, ਸੋਹਣਾ ਸਟਰਕਚਰ ਆ। ਤੇ ਬਾਕੀ ਤੁਸੀਂ ਆਪਣੀ ਤਸੱਲੀ ਕਰ ਲਿਓ, ਕਿਸੇ ਵੀਰ ਨੇ ਖਰੀਦਣੀ ਆ, ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਮਲਕੀਤ ਦੀ ਕੀ ਡਿਮਾਂਡ ਕਰਦੇ?
ਇਹਦਾ ਸੱਤਰ ਹਜ਼ਾਰ ਰੁਪਇਆ ਮੰਗਦੇ।
ਸੱਤਰ ਹਜ਼ਾਰ।
ਹਾਂਜੀ, ਮਾਨਤਾਨ ਹੋ ਜਾਊਗਾ ਵਿੱਚੋਂ।
ਠੀਕ ਆ। ਮਾਨਤਾਨ ਕੋਈ ਸੌ ਦੋ ਸੌ ਵਾਲਾ ਕਿ ਕਿਵੇਂ?
ਨਹੀਂ ਕੋਈ ਨਹੀਂ, ਹਜ਼ਾਰ ਖੰਡ ਕਰ ਦਿਆਂਗੇ।
ਹਾਂ, ਕਰ ਦਿਓ ਜੋ ਖੁੱਲੀ ਛੋਟ ਛਪਾ ਕੇ, ਇਹਦੇ ਚ ਕਿਹੜੀ ਹੈ, ਕੋਈ ਸੱਜਣ ਲੈ ਕੇ ਜਾਵੇ ਤੇ ਯਾਦ ਕਰੇ।
ਹਾਂਜੀ ਹਾਂਜੀ, ਕਰ ਦਿਆਂਗੇ ਕਰ ਦਿਆਂਗੇ। ਹਾਂਜੀ, ਬਾਕੀ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਦਸ ਦਿਨ ਇਹਨੂੰ ਅਜੇ ਰਹਿੰਦੇ ਆ।
ਲਓ ਵੀ ਦੋਸਤੋ। ਹੂੰ ਹੂੰ
ਹਾਂਜੀ, ਤੇ ਦਸਾਂ ਦਿਨਾਂ ਤੱਕ ਤੇ ਬਹੁਤ ਬਣ ਜਾਣਾ ਇਹਨੇ।
ਬਿਲਕੁਲ ਜੀ, ਬਿਲਕੁਲ। ਸੋ ਦੋਸਤੋ ਦਸ ਕੁ ਦਿਨ ਲੈਫਟ ਆ, ਦਸ ਕੁ ਦਿਨ ਪੈਂਡਿੰਗ ਆ, ਕਿਉਂਕਿ ਸਟਰਾ ਤੁਹਾਨੂੰ ਦਿਖਾ ਦਿੱਤੀ ਆ ਤੇ ਲਿਖਤੀ ਤੌਰ ਤੇ ਵੀ ਚਲੋ ਲਿਖੇ ਹੁੰਦੇ ਆ ਦਿਨ, ਇਹ ਤਾਂ ਹੈ ਨਹੀਂ ਵੀ ਦੋਸਤੋ ਕਿਤੇ ਜ਼ਿਆਦਾ ਫਰਕ ਨਿਕਲੇ, ਲਿਖਤੀ ਤੌਰ ਤੇ ਲਿਖੇ ਆ। ਦਸ ਕੁ ਦਿਨ ਹਜੇ ਪੈਂਡਿੰਗ ਆ ਇਸ ਬੈਡ ਤੇ। ਇੱਕ ਇਧਰੋਂ ਆਪਾਂ ਜਿਹੜੀ ਵੀਰ ਇਹਦੀ ਗੱਲ ਕੀਤੀ ਸੀ, ਇਹ ਡੈਨਮਾਰਕ ਸੀਮਨ ਦੀ ਆ।
ਹਾਂਜੀ, ਇਹ ਆਪ ਡੈਨਮਾਰਕ ਦੀ ਹੈ ਜੀ।
ਇਹ ਆਪ ਚਾਰ ਦੰਦ ਮੂੰਹੋਂ ਦੋਸਤੋ, ਡੈਨਮਾਰਕ ਸੀਮਨ ਦੀ ਆਪ ਆ। ਤੇ ਕੱਦ ਵੀ ਸੋਹਣਾ ਹੈ ਇਸ ਬੈਡ ਦਾ, ਮੀਡੀਅਮ ਤੋਂ ਥੋੜੀ ਜੀ ਪਲੱਸ ਹਾਈਟ ਤੁਸੀਂ ਮੰਨ ਸਕਦੇ ਜੇ। ਸੋ ਥਣ ਥੁਣ ਝੋਲੀ ਝਾਲੀ ਇੱਕ ਵਾਰੀ ਤੁਹਾਨੂੰ ਆਪਾਂ ਚੈੱਕ ਕਰਾਵਾਂਗੇ। ਗੱਭਣ ਆ, ਗੱਭਣ ਵੀ ਜਿਹੜੀ ਦੋਸਤੋ ਚੈੱਕ ਪਾਸ ਹੋ ਗਈ ਆ।
ਦੋ ਮਹੀਨਿਆਂ, ਦੋ ਮੰਥ ਦੀ ਚੈੱਕ।
ਆ ਲਓ ਜੀ। ਸੋ ਥਣ ਤੁਸੀਂ ਵੇਖੋ, ਝੋਲੀ ਝਾਲੀ ਦੋਸਤੋ, ਲੜਾ ਲੁੜਾ ਅੱਜ ਤੋਂ ਤੁਸੀਂ ਵੇਖੋ ਕਰਮ ਵਾਲੀ ਨੇ ਬਿਲਕੁਲ ਬਾਹਰ ਕੱਢ ਲਈਆਂ ਨੇ। ਤੇ ਥਣ ਕਾਫੀ ਸੋਹਣੀ ਵੰਡ ਤੇ ਕਿਸੇ ਤਰ੍ਹਾਂ ਦਾ ਕੋਈ ਬੱਚਾ ਜਾਂ ਫੋਟ ਜਾਂ ਐਕਸਟਰਾ ਮਾਸ ਲੱਗਾ ਤੁਹਾਨੂੰ ਨਜ਼ਰ ਨਹੀਂ ਆਊਗਾ। ਚਾਰ ਥਣ ਤੇ ਥਣ ਵੀ ਦੋਸਤੋ ਪਹਿਲਾਂ ਨੂੰ ਬੈਠ ਦੇ ਸੋਹਣਾ ਤੇ ਪੂਰਾ ਹੱਥੀ ਚਵਾਈ ਦਾ ਥਣ ਨਿਕਲ ਕੇ ਸਾਹਮਣੇ ਆਊਗਾ। ਅੱਛਾ, ਇਹ ਕਿਸ ਸੀਮਨ ਤੋਂ ਅੱਗੇ ਗੱਭਣਾ ਜੀ?
ਇਹ ਆ ਜੀ ਬਲੈਕ ਪੈਂਥਰ ਤੋਂ।
ਬਲੈਕ ਪੈਂਥਰ ਤੋਂ।
ਹਾਂਜੀ, ਹਿਸਾਰ ਸੀਮਨ, ਹਿਸਾਰ ਸੀਮਨ ਬੈਂਕ ਤੋਂ।
ਕਿਹੜੀ ਯੂਨੀਵਰਸਿਟੀ ਆਪਣਾ ਬੈਂਕ ਦਾ? ਹਿਸਾਰ ਦਾ, ਠੀਕ ਹੈ ਜੀ।
ਹਾਂਜੀ
ਹਿਸਾਰ ਸੀਮਨ ਬੈਂਕ ਦਾ ਦੋਸਤੋ ਜਿਹੜਾ ਪੈਂਥਰ, ਠੀਕ ਹੈ ਜੀ। ਤੇ ਉਸੇ ਸੀਮਨ ਤੋਂ ਅੱਗੇ ਨੈਕਸਟ ਇਹ ਗੱਭਣ ਆ। ਤੇ ਆਪਾਂ ਵੀਰ ਮਲਕੀਤ ਆਪਦੇ ਘਰੇ ਚੈੱਕ ਕਰਾਈ ਇੱਥੇ, ਚੈੱਕ ਪਾਸ ਆ?
ਹਾਂਜੀ, ਚੈੱਕ ਕਰਾਈ ਹੈ ਜੀ, ਚੈੱਕ ਪਾਸ ਹੈ ਜੀ, ਦੋ ਮਹੀਨਿਆਂ ਦੀ ਚੈੱਕ ਪਾਸ ਆਪਣੀ।
ਠੀਕ ਆ ਜੀ।
ਜਿਹਨੇ ਨਹੀਂ ਨਹੀਂ ਜਿਹਨੇ ਜਿਹਨੇ ਲੈਣੀ ਉਹ ਆਪਣੀ ਚੈੱਕ ਕਰਾ ਸਕਦਾ ਜੀ।
ਮਤਲਬ ਕਿ ਤੁਹਾਡੇ ਯਕੀਨ ਤੇ ਜਾਂ ਕਿਸੇ ਜਿਹੜੇ ਡਾਕਟਰ ਨੇ ਕੀਤੀ ਆ? ਠੀਕ ਹੈ। ਮੈਂ ਕਿਹਾ ਵੀ ਗਰਮੀ ਦਾ ਚਲੋ ਸੀਜ਼ਨ ਆ, ਬਹੁਤੇ ਵੀਰ ਹੁੰਦਾ ਵੀ ਯਾਰ ਅਸੀਂ ਆਪਦੇ ਘਰੇ ਲੈ ਕੇ ਜਾਣੀ ਆ ਤੇ ਯਕੀਨ ਨਾਂ ਦੀ ਸ਼ੈ, ਬਾਕੀ ਉਸੇ ਡਾਕਟਰ ਨਾਲ ਗੱਲ ਵੀ ਤੁਸੀਂ ਕਰਾ ਲਓ।
ਨਹੀਂ ਜੀ, ਕੋਈ ਗੱਲ ਨਹੀਂ, ਗੱਲ ਕਰਾ ਸਕਦੇ ਆਪਾਂ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ ਡੈਨਮਾਰਕ ਸੀਮਨ ਦੀ ਇਹ ਆਪ ਵੈੜ ਆ, ਪਹਿਲਣ ਵੱਛੀ ਨੇ ਸੂਣਾ ਪਲੂਣ, ਠੀਕ ਆ ਜੀ, ਮੂੰਹੋਂ ਚਾਰ ਦੰਦ ਆ। ਤੇ ਬਾਕੀ ਝੋਲੀ ਝਾਲੀ ਤੁਸੀਂ ਆਪ ਹੀ ਆ ਚੈੱਕ ਕਰੋ, ਠੀਕ ਹੈ ਜੀ।
ਬਾਕੀ ਵੈੜ ਨਿੱਤਰ ਕੇ ਸਾਹਮਣੇ ਆਈ ਹੁਣ।
ਆ ਲਓ ਜੀ, ਠੀਕ ਹੈ, ਲਿਆਓ ਇਹਨੂੰ ਖੋਲ ਕੇ ਮਾੜਾ ਤੋਰ ਦਈਏ ਜੀ। ਹਾਂ ਆ ਕੋਈ ਨਹੀਂ, ਅੰਦਰੇ ਤੋਰ ਦੇ ਅੱਜ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਥੇ ਤੋਰਿਆ ਤੋਰ ਦਿਓ, ਉੱਥੋਂ ਲੈ ਕੇ ਨਾ ਇੱਧਰ ਨੂੰ ਭੱਜੇ ਨਾ।
ਲਓ ਦੋਸਤੋ ਇਹ ਵੀ ਵੀਰ ਦਾ ਬਿਲਕੁਲ ਸੇਲ ਕਰਨ ਦਾ ਪਲਾਨ ਬਣਿਆ, ਬਾਕੀ ਰੇਟ ਪੜਤਾ ਮੈਚ ਕਰ ਗਿਆ ਤੇ ਤੁਹਾਨੂੰ ਪਸੰਦ ਆ ਗਈ ਚੀਜ਼ ਤੇ ਤੁਸੀਂ ਖਰੀਦ ਲਓਗੇ, ਨਹੀਂ ਤਾਂ ਵੀਰਾਂ ਦਾ ਵੀ ਸੈਕਿੰਡ ਜਿਹੜਾ ਡਿਸੀਜਨ ਆਪਣਾ ਹੈਗਾ ਵੀ ਇਹਨੂੰ ਘਰੇ ਸਾਂਭ ਲਵਾਂਗੇ, ਫਿਰ ਮੌਕੇ ਤੇ ਕਿਤੇ ਜਦੋਂ ਰੁੱਤ ਆਈ, ਠੀਕ ਆ ਜੀ, ਕੋਈ ਸਮਾਂ ਆਇਆ ਇਹਦੇ ਤੇ ਬਿਲਕੁਲ ਉਦੋਂ ਆਪਾਂ ਸੇਲ ਕਰਾਂਗੇ। ਫਿਲਹਾਲ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਜਿਹੜੇ ਵੀਰ ਨੂੰ ਜਚੂਗੀ ਪਸੰਦ ਆਊਗੀ। ਅੱਜ ਦੇ ਹਿਸਾਬ ਨਾਲ ਦੋਸਤੋ ਅੱਜ ਦਾ ਰੇਟ ਮੰਗਿਆ ਜਾਊਗਾ, ਜਦੋਂ ਤਿਆਰੀ ਤੇ ਹੋਈ ਚਲੋ ਉਦੋਂ ਕਿਸੇ ਵੀਰ ਨੇ ਗਾਂਹ ਜਾ ਕੇ ਆਪ ਵੀ ਸੇਲ ਕਰਨੀ ਹੈ, ਸਾਂਭਣੀ ਹੈ, ਠੀਕ ਹੈ ਜੀ।
ਠੀਕ ਆ। ਤੇ ਮਲਕੀਤ, ਅੱਜ ਇਹ ਕਿੰਨੇ ਦੀ ਦੇ ਦੇਣੀ ਫਿਰ ਆਪਾਂ?
ਇਹਦਾ ਕੋਈ ਨਹੀਂ, ਚਾਹਵਾਨ ਵੀਰ ਫੋਨ ਕਰ ਲੈਣ, ਇਹਦਾ ਫੋਨ ਤੇ ਕਰ ਲਾਂਗੇ ਆਪਾਂ।
ਆ ਫੋਨ ਤੇ, ਠੀਕ ਹੈ ਜੀ।
ਹਾਂਜੀ, ਕਿਉਂਕਿ ਇਹ ਆਪ ਤੁਹਾਨੂੰ ਪਤਾ ਹੀ ਦੱਸਿਆ ਸਾਰਾ ਰਿਕਾਰਡ ਆ, ਇਹ ਕਰਕੇ ਇਹਦਾ ਕੋਈ ਨਹੀਂ, ਫੋਨ ਤੇ ਕਰ ਲਾਂਗੇ।
ਆ ਚਲੋ ਫੋਨ ਤੇ ਕਰ ਲਿਆ ਜੀ, ਬਸ ਹੋਊਗਾ ਜਾਇਜ਼ ਜੀ।
ਹਾਂਜੀ, ਜੈ ਜੀ ਹੋਊਗਾ।
ਹਾਂ ਹਾਂ ਠੀਕ ਹੈ ਜੀ।
ਹਾਂਜੀ,
ਤਾਂ ਦੱਸੋ ਹੋਊਗਾ ਜਾਇਜ਼ ਜੀ, ਬਾਕੀ ਫੋਨ ਤੇ ਵੀਰਾਂ ਦਾ ਵੀ ਮੁੱਲ ਲੈਂਦਾ ਆਪਾਂ ਕਰ ਲਾਂਗੇ। ਵੀ ਚਾਹਵਾਨ ਵੀਰ ਸੰਪਰਕ ਤੁਸੀਂ ਕਰ ਲਿਓ। ਦੋ ਮਹੀਨੇ ਦੀ ਗੱਭ ਚੈੱਕ ਪਾਸ ਤੇ ਅੱਗੇ ਬਣੀ ਵੀ ਚੰਗੇ ਸੀਮਨ ਤੋਂ, ਆਪ ਵੀ ਦੋਸਤੋ ਡੈਨਮਾਰਕ ਦੀ ਆ, ਉਹ ਤੁਸੀਂ ਇੱਥੇ ਆਣ ਕੇ ਜਿਹੜੀ ਦੋਸਤੋ ਘਰੇ ਆਣ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਮੁੱਲ ਫੋਨ ਤੇ ਕੀਤਾ ਜਾਊਗਾ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਠੀਕ ਹੈ ਜੀ। ਇੱਧਰ ਇੱਕ ਦੋਸਤੋ ਸਟਾਰਟਿੰਗ ਤੋਂ ਇੱਕ ਆਪਾਂ ਜ਼ਿਕਰ ਕੀਤਾ ਸੀਗਾ, ਅਫਸਰ ਝੋਟੀ ਆ, ਠੀਕ ਆ ਜੀ। ਮੁਰਰਾ ਬਰੀਡ ਦੇ ਵਿੱਚ ਦੋਸਤੋ ਝੋਟੀ ਆ, ਕੱਟੀ ਕਹਿ ਸਕਦੇ ਆ, ਖੀਰੀ ਏ,
ਹਾਂਜੀ, ਖੀਰੀ ਆ ਜੀ, ਸੋਲਾਂ ਮਹੀਨਿਆਂ ਦੀ ਕੱਟੀ ਹੈ, ਸੋਲਾਂ ਮਹੀਨਿਆਂ ਦੀ।
ਖੀਰੀ ਏ ਨਾ? ਅੱਛਾ ਜੀ।
ਹਾਂਜੀ, ਖੀਰੀ ਬਿਲਕੁਲ।
ਲਓ ਵੀ ਦੋਸਤੋ ਖੀਰੀ ਕੱਟੀ ਆ, ਸੋ ਸਿੰਗੀ ਸੁੰਗੀ ਬਹੁਤ ਜ਼ਿਆਦੀ ਸੋਹਣੀ। ਆਹ ਦੇਖੋ ਜੀ, ਮੂੰਹੋਂ ਦੰਦੀ ਵੀ ਚੈੱਕ ਕਰੋ ਤੁਸੀਂ, ਠੀਕ ਹੈ ਜੀ, ਬਿਲਕੁਲ ਦੁੱਧ ਦੰਦ ਆ ਤੇ ਸੋਲਾਂ ਮਹੀਨਿਆਂ ਦੀ ਇਹ ਕੱਟੀ ਆ, ਛੋਟੀ ਸਿੰਗੀ ਆ, ਲਾਜਵਾਬ। ਸੋ ਕਿਸੇ ਵੀਰ ਨੇ ਦੋਸਤੋ ਬਿਲਕੁਲ ਜੇਕਰ ਆਪਾਂ ਅੱਜ ਇਹੋ ਜੀ ਵੱਡੀ ਝੋਟੀ ਦੀ ਗੱਲ ਕਰੀਏ ਤਾਂ ਸਵਾ ਸਵਾ ਲੱਖ ਤੋਂ ਡੇਢ ਲੱਖ ਦਾ ਰੇਟ ਆ ਦੋਸਤੋ, ਜਦੋਂ ਬਣ ਕੇ ਪਸ਼ੂ ਤਿਆਰ ਹੋ ਜਾਂਦਾ। ਤੇ ਕੱਟੀ ਆ ਤੁਹਾਡੇ ਸਾਹਮਣੇ ਆ, ਪ੍ਰੋਪਰ ਆਪਾਂ ਝੋਲੀ ਝਾਲੀ ਇਹਦੀ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਲਓ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਤੇ ਮਲਕੀਤ, ਮੰਨ ਲਓ ਸੋਲਾਂ ਕੁ ਮਹੀਨਿਆਂ ਦੀ ਹੈ, ਇਹਦੀ ਮਾਂ ਇਹਦੀ ਮਦਰ ਆਪਣੇ ਕੋਲ ਹੀ ਸੀ?
ਨਹੀਂ ਜੀ, ਆਪਾਂ ਇਹ ਮੁੱਲ ਲਈ ਐਵੇਂ ਖਰੀਦੀ ਸੀ।
ਹਾਂ, ਖਰੀਦੀ ਸੀਗੀ, ਠੀਕ ਹੈ ਜੀ। ਬੱਚਾ ਖਰੀਦਿਆ ਸੀ, ਇਸ ਤਰ੍ਹਾਂ ਹੀ ਬਣੀ ਥਣੀ, ਠੀਕ ਹੈ ਜੀ।
ਹਾਂਜੀ,
ਤਾਂ ਸੋਲਾਂ ਮਹੀਨੇ ਦੀ ਆ, ਪਰ ਇਹਦੀ ਮਦਰ ਦਾ ਦੋਸਤੋ ਕੋਈ ਵੀਰਾਂ ਦਾ ਵੀ ਰਿਕਾਰਡ ਨਹੀਂ, ਆਪਾਂ ਇਸੇ ਤਰ੍ਹਾਂ ਹੀ ਖਰੀਦੀ ਸੀ ਤੇ ਬਿਲਕੁਲ ਜੈਡ ਬਲੈਕ ਆ, ਤੁਹਾਨੂੰ ਚੈੱਕ ਕਰਾ ਦਿੰਦੇ ਆ। ਵੈਸੇ ਨਸਲ ਬਰੀਡ ਦੇ ਵਿੱਚ ਹੀ ਆ, ਚੰਗੇ ਸੀਮਨ ਦੀ ਹੋ ਸਕਦੀ ਆ। ਬਾਕੀ ਤੁਹਾਨੂੰ ਪਤਾ ਹੀ ਆ ਦੋਸਤੋ, ਕਈ ਨਾ ਨਾਰਮਲ ਸਾਹਣ ਮਾਲੀ ਦੇ ਕਿਤੇ ਨਾ ਕਿਤੇ ਜਾਂ ਤਾਂ ਪੂਛ ਵਾਲ ਵਾਈਟ ਆ ਗਏ ਤੇ ਜਾਂ ਕਿਤੇ ਮੱਥੇ 'ਚ ਫੁੱਲ ਆ ਗਿਆ, ਤੇ ਹੈ ਵੀ ਚੰਗੇ ਬਾਪ ਦੀ ਔਲਾਦ ਆ। ਬਾਕੀ ਅੱਗੇ ਮੇਰਾ ਵੀਰ ਕੋਈ ਚੰਗੀ ਸਾਂਭ ਸੰਭਾਲ ਕਰ ਲੂਗਾ ਤੇ ਸਿਰੇ ਪੱਤਣ ਲੱਗ ਜੂਗੀ। ਝੋਟੀ ਬਿਲਕੁਲ ਸੋਹਣੀ ਆ, ਨਿੱਗਰ ਪਿੰਡੇ ਦੀ ਤੇ ਪੂਰੀ ਜੰਮੀ ਪਲੀ ਆ, ਕੋਈ ਲਿੱਸੀ ਫਿੱਕੀ ਨਹੀਂ, ਠੀਕ ਆ। ਅੱਛਾ ਮਲਕੀਤ, ਇਹਦੀ ਕੀ ਡਿਮਾਂਡ ਕਰ ਦਾਂਗੇ ਵੀਰ?
ਇਹਦਾ ਮੁੱਲ ਕਰਦੇ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ, ਠੀਕ ਹੈ ਜੀ।
ਹਾਂਜੀ, ਮਾਨਤਾਨ ਹੋ ਜਾਊਗਾ ਵਿੱਚੋਂ।
ਹਾਂ, ਮਾਨਤਾਨ ਕਿੰਨਾ ਕੁ ਹੋ ਜਾਊਗਾ?
ਹਾਂਜੀ, ਤੇਤੀ ਹਜ਼ਾਰ ਦੀ ਦੇ ਦਾਂਗੇ।
ਹੋਰ ਗੁੰਜਾਇਸ਼ ਕੋਈ?
ਨਹੀਂ, ਬਿਲਕੁਲ ਗੁੰਜਾਇਸ਼ ਕੱਢ ਕੇ ਦੱਸਤਾ, ਗੁੰਜਾਇਸ਼ ਕੱਢ ਕੇ ਦੱਸਤਾ ਤੁਹਾਨੂੰ।
ਹੂੰ ਹੈਂ ਹੂੰ ਲਓ ਵੀ ਤੇਤੀ ਹਜ਼ਾਰ ਦੀ ਦੋਸਤੋ ਇਹ ਕੱਟੀ ਮਿਲ ਜੂਗੀ, ਉਹ ਵੀ ਕਿਸੇ ਵੀਰ ਨੇ ਚਲੋ ਗਾਂ ਸਾਂਭਣੀ ਆ। ਬਾਕੀ ਦੋਸਤੋ ਚਲੋ ਹਰ ਇੱਕ ਵੀਰ ਦੀ ਆਪੋ ਆਪਣੀ ਇੱਛਾ ਹੈ, ਬਾਕੀ ਸਮਝਣਾ ਕਿਸੇ ਨੇ ਪੈਸੇ ਲਾਉਣੇ ਆ ਤੇ ਡਿਮਾਂਡ ਵੀਰ ਨੇ ਤੇਤੀ ਹਜ਼ਾਰ ਕੀਤੀ, ਲੈਣ ਦੇਣ ਤੇਤੀ ਹਜ਼ਾਰ ਆ। ਬਾਕੀ ਪਸੰਦ ਆਊਗੀ ਕੱਟੀ ਝੋਟੀ ਦੋਸਤੋ, ਜਿਹੜੇ ਵੀਰ ਅੱਗੇ ਸ਼ੌਂਕੀਆ ਤੌਰ ਤੇ ਲੱਭ ਰਹੇ ਇਹੋ ਜਿਹਾ ਪਸ਼ੂ ਖਰੀਦਣਾ ਚਾਹੁੰਦੇ ਆ ਤੇ ਜ਼ਰੂਰ ਤੁਸੀਂ ਹੱਥ ਪਾ ਲਓਗੇ, ਠੀਕ ਹੈ ਜੀ। ਬਹੁਤ ਪਿਆਰੀ ਕੱਟੀ ਆ ਤੇ ਸੋਲਾਂ ਮਹੀਨਿਆਂ ਦੀ ਆ, ਤਕਰੀਬਨ ਪੰਜ ਛੇ ਕੁ ਮਹੀਨੇ ਸਾਂਭ ਲਈ ਤੇ ਬਿਲਕੁਲ ਲੱਗਣ ਦੇ ਕਾਬਲ ਆ।
ਹਾਂਜੀ, ਇਹਦੇ ਜੇ ਆਪਣੇ ਕੋਲ ਰਹਿ ਗਈ ਤੇ ਚੌਂ ਪੰਜਾਂ ਮਹੀਨਿਆਂ 'ਚ ਬਣ ਜਾਣੀ ਵਧੀਆ।
ਹਾਂ
ਹੁਣ ਕਿਸੇ ਦਾ ਪਤਾ ਨਹੀਂ ਹੁਣ ਸੇਵਾ ਕਿਹੋ ਜਿਹੀ ਕਰਦਾ ਜੀ।
ਸਹੀ ਆ, ਸਹੀ ਆ, ਸਹੀ ਆ। ਤੇ ਮਲ
ਮੇਰੇ ਕੋਲ ਇਹਨੂੰ ਕੁੱਲ ਮਿਲਾ ਕੇ ਇਕੱਤੀ ਬੱਤੀ ਦਿਨ ਹੋਏ ਆਈ ਨੂੰ, ਤੇ ਪਹਿਲਾਂ ਨਾਲੋਂ ਡਬਲ ਹੋ ਗਈ ਹੈ।
ਅੱਛਾ ਜੀ। ਹਾਂ, ਕਿਤੇ ਲਿੱਸਾ ਫਿੱਕਾ ਜਾਂ ਕਿਤੇ ਪਸ਼ੂ ਆਇਆ ਨਹੀਂ, ਹੁਣ ਤਾਂ ਬਹੁਤ ਵਧੀਆ ਚੰਗੀ ਆ, ਭਰ ਗਈ ਆ।
ਹਾਂਜੀ ਹਾਂਜੀ।
ਤੇ ਮਲਕੀਤ, ਇੱਕ ਨੰਬਰ ਆਪਣੇ ਵੀਰ ਬੋਲ ਦਈਏ।
ਨੰਬਰ ਜੀ ਅਠਾਨਵੇਂ ਸੱਤ ਸਤਾਹਠ ਤਰਤਾਲੀ ਤਿੰਨ ਉਨਤਾਲੀ।
ਹਾਂਜੀ, ਠੀਕ ਹੈ ਜੀ। ਇੱਕ ਵਾਰੀ ਇਹਨੂੰ ਤੋੜ ਕੇ ਆਪਾਂ ਗੇੜਾ ਕਢਾ ਦਈਏ, ਥੋੜੀ ਲਾਗਿਓਂ ਕਢਾ ਦਈਏ।
ਲਓ ਜੀ।
ਲਓ ਦੋਸਤੋ, ਇਹ ਵੀ ਸ਼ੌਂਕੀ ਸ਼ੌਕੀਨ ਵੀਰਾਂ ਦੇ ਲਈ ਆ ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ ਦੋਸਤੋ। ਜਿਹੜਾ ਕੋਈ ਵੀਰ ਚਾਹਵਾਨ ਲੱਭ ਰਿਹਾ ਬਿਲਕੁਲ ਇਹੋ ਜਿਹਾ ਪਸ਼ੂ ਵੀ ਗਾਂ ਕਿਤੇ ਪਾਲ ਕੇ, ਠੀਕ ਆ, ਸੰਭਾਲ ਕੇ ਕਿਤੇ ਪਸ਼ੂ ਵੱਡਾ ਕਰਕੇ ਗਾਂ ਵੀ ਸੇਲ ਕਰਨਾ ਜਾਂ ਬਿਲਕੁਲ ਘਰੇ ਰੱਖਣਾ ਕਿਸੇ ਵੀਰ ਨੇ, ਮੈਨੂੰ ਲੱਗਦਾ ਵੀ ਇੱਕ ਵਾਰੀ ਜਿਹੜਾ ਦੋਸਤੋ ਵੀਰ ਲੈ ਜਾਊਗਾ ਤੇ ਵੇਚਣ ਦੀ ਸਲਾਹ ਨਹੀਂ ਬਣਦੀ ਗੀ। ਬਾਕੀ ਚੰਗੀ ਕੱਟੀ ਆਈ, ਗਾਂ ਚੰਗੀ ਝੋਟੀ ਬਣ ਕੇ ਤਿਆਰ ਹੋਊਗੀ। ਸੋ ਲੈਣ ਦੇਣ ਜਿਹੜਾ ਤੁਹਾਨੂੰ ਆਪਾਂ ਦੱਸ ਦਿੱਤਾ ਦੋਸਤੋ ਵਿੱਚ ਵੀਡੀਓ ਦੇ। ਤੇ ਮਲਕੀਤ ਭਾਈ, ਇਹ ਨਗ ਸੀ ਅੱਜ ਆਪਣੇ ਕੋਲ, ਹੋਰ ਕੋਈ ਗੱਲਬਾਤ ਵੀਰੇ?
ਹਾਂਜੀ, ਬਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਪਿੰਡ ਮਾਣੋਚਾਹਲ ਪਹੁੰਚਣ ਤੇ।
ਠੀਕ ਹੈ, ਠੀਕ ਹੈ, ਮਿਹਰਬਾਨੀ ਵੀਰੇ। ਲਓ ਦੋਸਤੋ, ਇਹ ਸਨ ਵੀਰ ਮਲਕੀਤ ਪਿੰਡ ਮਾਣੋਚਾਹਲ ਤੇ ਪਸ਼ੂ ਦੋਸਤੋ ਘਰੇਲੂ ਆ, ਘਰ ਦੇ ਪਸ਼ੂ ਆ, ਠੀਕ ਆ ਜੀ। ਤੇ ਫਿਲਹਾਲ ਅੱਜ ਇੰਨੇ ਕੁ ਨਗ ਸੀ ਜਿਹੜੇ ਵੀਰ ਦੇ ਘਰੋਂ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।